ਚਾਹੇ ਤੁਸੀਂ ਰਸਤੇ ਦੇ ਵਿੱਚ ਕਿਤੇ ਵੀ ਜਾ ਰਹੇ ਹੋ, ਚਾਹੇ ਤੁਸੀਂ ਜ਼ਰੂਰੀ ਕੰਮ ਜਾ ਰਹੇ ਹੋ, ਚਾਹੇ ਤੁਸੀਂ ਜ਼ਰੂਰੀ ਕੰਮ ਨਹੀਂ ਜਾ ਰਹੇ, ਪਰ ਜੇਕਰ ਤੁਹਾਨੂੰ ਰਸਤੇ ਦੇ ਵਿੱਚ ਚੱਲਦੇ ਸਮੇਂ ਇਹ sankait ਮਿਲ ਜਾਂਦਾ ਹੈ ਤੇ ਤੁਸੀਂ ਆਪਣਾ ਰਸਤਾ ਬਦਲ ਲਿਓ, ਕਿਉਂਕਿ ਜੇਕਰ ਤੁਸੀਂ ਅਜਿਹਾ ਨਹੀਂ ਕੀਤਾ ਤੇ ਤੁਹਾਡਾ ਏਡਾ ਵੱਡਾ ਨੁਕਸਾਨ ਹੋ ਸਕਦਾ ਹੈ ਜੋ ਤੁਸੀਂ ਕਦੀ ਸੋਚਿਆ ਨਹੀਂ ਹੋਣਾ। ਤੇ ਜਿਹੜੇ ਲੋਕ ਇਸ ਗੱਲ ਨੂੰ ਅਣਗਹਿਲੀ ਦੇ ਵਿੱਚ ਲੈ ਲੈਂਦੇ ਨੇ ਤੇ ਫਿਰ ਬਾਅਦ ਦੇ ਵਿੱਚ ਉਹ ਪਛਤਾਉਂਦੇ ਨੇ ਕਿ ਮੈਂ ਇਹ ਕੀ ਕਰ ਦਿੱਤਾ, ਕਾਸ਼ ਮੈਂ ਉੱਥੇ ਰੁਕ ਗਿਆ ਹੁੰਦਾ, ਕਾਸ਼ ਮੈਂ ਆਪਣਾ ਰਸਤਾ ਬਦਲ ਲਿਆ ਹੁੰਦਾ। ਬਾਅਦ ਦੇ ਵਿੱਚ ਉਹਨਾਂ ਦੇ ਕੋਲ ਪਛਤਾਵਾ ਰਹਿ ਜਾਂਦਾ ਹੈ। ਅੱਜ ਮੈਂ ਜੋ ਚੀਜ਼ ਤੁਹਾਨੂੰ ਦੱਸਣ ਜਾ ਰਿਹਾ, ਉਹ ਵੱਡੇ ਵੱਡੇ ਮਹਾਂਪੁਰਸ਼, ਵੱਡੇ ਵੱਡੇ ਪੀਰ ਫਕੀਰ ਵੀ ਕਹਿੰਦੇ ਨੇ, ਉਹ ਇਸ ਗੱਲ ਨੂੰ ਆਪ ਮੰਨਦੇ ਨੇ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਦੇਖਿਓ ਤਾਂ ਜੋ ਤੁਹਾਡਾ ਕੋਈ ਵੀ ਨੁਕਸਾਨ ਨਾ ਹੋਵੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਇੱਕ ਗਲੀ ਸੀ ਜਿਸ ਦੇ ਲੋਕ ਆਪਸ ਦੇ ਵਿੱਚ ਬਹੁਤ ਹੀ ਵਧੀਆ ਵਰਤਦੇ ਸੀ, ਇੱਕ ਦੂਸਰੇ ਨਾਲ ਪਿਆਰ ਨਾਲ ਰਹਿੰਦੇ ਸੀ। ਉਸ ਗਲੀ ਨੇ ਅੱਜ ਤੱਕ ਆਪਸ ਦੇ ਵਿੱਚ ਕਦੀ ਉੱਚੀ ਨੀਵੀਂ ਗੱਲ ਨਹੀਂ ਕੀਤੀ ਸੀ। ਪਿਆਰ ਨਾਲ ਰਹਿਣਾ, ਜੋ ਵੀ ਤਿਉਹਾਰ ਆਉਂਦੇ ਆਪਸ ਦੇ ਵਿੱਚ ਰਲ ਕੇ ਮਨਾਉਣੇ, ਇੱਕ ਦੂਸਰੇ ਦੀ ਖੁਸ਼ੀਆਂ ਵਿੱਚ, ਇੱਕ ਦੂਸਰੇ ਦੇ ਗਮਾਂ ਦੇ ਵਿੱਚ ਸਾਂਝੇ ਹੁੰਦੇ, ਜਾਂਦੇ ਆਉਂਦੇ, ਪਿਆਰ ਬਹੁਤ ਹੀ ਜ਼ਿਆਦਾ ਸੀ। ਇੱਕ ਦਿਨ ਉਸ ਗਲੀ ਦੇ ਕੁਝ ਲੋਕ ਆਪਸ ਦੇ ਵਿੱਚ ਇਕੱਠੇ ਬੈਠੇ ਹੋਏ ਸੀ। ਇਕੱਠੇ ਬੈਠ ਕੇ ਗੱਲਾਂ ਕਰਦੇ ਨੇ ਕਿ ਕਿਉਂ ਨਾ ਕਿਤੇ ਘੁੰਮਣ ਚੱਲੀਏ, ਬਹੁਤ ਸਮਾਂ ਹੋ ਗਿਆ ਕਿਤੇ ਘੁੰਮਣ ਨਹੀਂ ਗਏ। ਤੇ ਉਹਨਾਂ ਵਿੱਚੋਂ ਇੱਕ ਇਨਸਾਨ ਬੋਲਦਾ ਕਿ ਕਿਉਂ ਨਾ ਆਪਾਂ ਗਲੀ ਦੇ ਕੁਝ ਹੋਰ ਲੋਕਾਂ ਨੂੰ ਪੁੱਛ ਲਈਏ, ਜੇ ਕਿਸੇ ਨੇ ਜਾਣਾ ਹੋਇਆ ਤੇ ਨਾਲ ਚੱਲ ਪੈਣਗੇ। ਤੇ ਉਹ ਸਾਰੀ ਗਲੀ ਨੂੰ ਇਕੱਠਾ ਕਰ ਲੈਂਦੇ ਨੇ ਤੇ ਪੁੱਛਦੇ ਨੇ ਕਿ ਅਸੀਂ ਘੁੰਮਣ ਜਾ ਰਹੇ ਹਾਂ, ਜੇਕਰ ਕਿਸੇ ਨੇ ਜਾਣਾ ਹੋਇਆ ਤਾਂ ਸਾਨੂੰ ਦੱਸ ਦਿਓ। ਉਸ ਗਲੀ ਦੇ ਵਿੱਚ ਏਕਤਾ ਤੇ ਪਿਆਰ ਬਹੁਤ ਹੀ ਜ਼ਿਆਦਾ ਸੀ। ਸਾਰੇ ਕਹਿੰਦੇ ਨੇ ਕਿ ਅਸੀਂ ਵੀ ਚੱਲਾਂਗੇ, ਅਸੀਂ ਵੀ ਚੱਲਾਂਗੇ। ਕਾਫੀ ਜਣੇ ਆਪਣਾ ਨਾਮ ਲਿਖਵਾ ਲੈਂਦੇ ਨੇ ਤੇ ਉਹ ਸੋਚਦੇ ਨੇ ਕਿ ਬਹੁਤ ਜਣੇ ਹੋ ਗਏ ਨੇ, ਕਿਉਂ ਨਾ ਆਪਾਂ ਇੱਕ ਬੱਸ ਕਰਵਾ ਲਈਏ, ਜੋ ਵੀ ਖਰਚਾ ਆਏਗਾ ਆਪਸ ਦੇ ਵਿੱਚ ਵੰਡ ਲਾਂਗੇ। ਤੇ ਉਹ ਸਾਰੇ ਇਦਾਂ ਹੀ ਕਰਦੇ ਨੇ, ਇੱਕ ਬੱਸ ਕਰਵਾ ਲੈਂਦੇ ਨੇ ਤੇ ਬੱਸ ਦੇ ਉੱਪਰ ਉਹ ਸੋਚ ਲੈਂਦੇ ਨੇ ਕਿ ਚੜ੍ਹ ਕੇ ਘੁੰਮਣ ਲਈ ਜਾਵਾਂਗੇ। ਉਹ ਸ਼ਹਿਰ ਜਿਹੜਾ ਪਿੰਡ ਤੋਂ ਕਾਫੀ ਦੂਰ ਸੀ, ਜਿੱਥੇ ਬੱਸ ਖੜ੍ਹਨੀ ਸੀ, ਉਹ ਬੱਸ ਵਾਲਾ ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਇੰਨੇ ਟਾਈਮ ਤੇ ਸ਼ਹਿਰ ਇੱਥੇ ਆ ਜਾਇਓ, ਮੈਂ ਬੱਸ ਲੈ ਕੇ ਆ ਜਾਊਂਗਾ, ਤੁਸੀਂ ਸਾਰੇ ਬੱਸ ਦੇ ਵਿੱਚ ਬੈਠ ਜਾਇਓ ਤੇ ਫੇਰ ਆਪਾਂ ਚੱਲਾਂਗੇ। ਸਾਰੇ ਉਸ ਗਲੀ ਵਾਲੇ ਕਹਿੰਦੇ ਨੇ ਕਿ ਠੀਕ ਹੈ, ਅਸੀਂ ਇੰਨੇ ਵਜੇ ਸ਼ਹਿਰ ਆ ਜਾਵਾਂਗੇ। ਸਮਾਂ ਹੋ ਜਾਂਦਾ ਤੇ ਸਾਰੇ ਗਲੀ ਵਾਲੇ ਉਸ ਬੱਸ ਕੋਲ ਪਹੁੰਚ ਜਾਂਦੇ ਨੇ, ਸਿਰਫ ਇੱਕ ਇਨਸਾਨ ਲੇਟ ਹੋ ਜਾਂਦਾ। ਉਹ ਸਾਰੇ ਉਸ ਨੂੰ ਉਡੀਕ ਕਰਦੇ ਰਹਿੰਦੇ ਨੇ ਕਿ ਹੁਣ ਵੀ ਆਏਗਾ, ਹੁਣ ਵੀ ਆਏਗਾ। ਜਦੋਂ ਸਮਾਂ ਥੋੜ੍ਹਾ ਜਿਹਾ ਉੱਪਰ ਲੰਘ ਜਾਂਦਾ ਤਾਂ ਉਸ ਨੂੰ ਫੋਨ ਕਰਦੇ ਨੇ ਤੇ ਪੁੱਛਦੇ ਨੇ ਕਿ ਕਿੱਥੇ ਰਹਿ ਗਿਆ, ਤਾਂ ਉਹ ਕਹਿੰਦਾ ਹੈ ਕਿ ਬਸ ਆ ਰਿਹਾ, ਮੇਰਾ ਮੋਟਰਸਾਈਕਲ ਖਰਾਬ ਹੋ ਗਿਆ ਸੀ। ਜਦੋਂ ਮੋਟਰਸਾਈਕਲ ਸਹੀ ਕਰਵਾ ਕੇ ਤੁਰਦਾ ਤੇ ਰਸਤੇ ਦੇ ਵਿੱਚ ਦੇਖਦਾ ਕਿ ਇੱਕ ਬਿੱਲੀ ਮਰੀ ਹੋਈ ਸੀ ਜੋ ਕਿ ਸੜਕ ਦੇ ਬਿਲਕੁਲ ਵਿਚਾਲੇ ਪਈ ਸੀ। ਸਾਰੇ ਉਸ ਦੇ ਉੱਪਰੋਂ ਲੰਘ ਰਹੇ ਸੀ, ਕੋਈ ਵੀ ਉਸ ਬਿੱਲੀ ਵੱਲ ਧਿਆਨ ਨਹੀਂ ਦੇ ਰਿਹਾ ਸੀ। ਉਸ ਇਨਸਾਨ ਦਾ ਧਿਆਨ ਉਸ ਬਿੱਲੀ ਵੱਲ ਜਾਂਦਾ ਹੈ ਤੇ ਉਹ ਸੋਚਦਾ ਕਿ ਮੈਨੂੰ ਕਾਹਲੀ ਵੀ ਬਹੁਤ ਹੈ, ਮੈਂ ਉੱਥੇ ਜਾਣਾ, ਮੈਨੂੰ ਸਾਰੇ ਉਡੀਕ ਰਹੇ ਨੇ। ਪਰ ਉਹ ਇਨਸਾਨ ਕੀ ਕਰਦਾ, ਉੱਥੇ ਆਪਣਾ ਮੋਟਰਸਾਈਕਲ ਰੋਕਦਾ ਤੇ ਉੱਥੇ ਕਿਸੇ ਜ਼ਿਮੀਂਦਾਰ ਵਿਚਾਰੇ ਦਾ ਘਰ ਸੀ ਜੋ ਖੇਤੀਬਾੜੀ ਦਾ ਕੰਮ ਕਰਦਾ ਸੀ। ਉਹਨਾਂ ਦੇ ਘਰੋਂ ਉਹ ਕਹੀ ਫੜਦਾ ਤੇ ਕਹੀ ਦੇ ਨਾਲ ਟੋਆ ਪੁੱਟ ਲੈਂਦਾ ਤੇ ਉਸ ਬਿੱਲੀ ਨੂੰ ਚੁੱਕ ਕੇ ਉਸ ਟੋਏ ਦੇ ਵਿੱਚ ਨੱਪ ਦਿੰਦਾ। ਉਧਰੋਂ ਉਸ ਨੂੰ ਫੋਨ ਆ ਰਹੇ ਸੀ ਕਿ ਕਿੱਥੇ ਰਹਿ ਗਿਆ, ਕਾਫੀ ਸਮਾਂ ਹੋ ਗਿਆ, ਅਸੀਂ ਤੈਨੂੰ ਉਡੀਕ ਰਹੇ ਹਾਂ। ਤਾਂ ਉਹ ਕਹਿੰਦਾ ਬਸ ਥੋੜ੍ਹਾ ਸਮਾਂ ਲੱਗਦਾ, ਤੁਸੀਂ ਵੇਟ ਕਰੋ। ਉਹ ਕਹਿ ਰਹੇ ਨੇ ਕਿ ਜਲਦੀ ਆ ਜਾਓ, ਜਲਦੀ ਆ ਜਾਓ, ਪਰ ਇਧਰੋਂ ਇਸ ਇਨਸਾਨ ਨੂੰ ਸਮਾਂ ਲੱਗ ਰਿਹਾ ਸੀ। ਉਹ ਇਨਸਾਨ ਬਿੱਲੀ ਨੂੰ ਚੰਗੀ ਤਰ੍ਹਾਂ ਉਸ ਟੋਏ ਦੇ ਵਿੱਚ ਨੱਪ ਕੇ, ਉੱਪਰ ਕੰਡੇ ਵਗੈਰਾ ਰੱਖ ਕੇ, ਪੱਥਰ ਰੱਖ ਕੇ ਫਿਰ ਉਹ ਇਨਸਾਨ ਜਾਂਦਾ। ਇੰਨਾ ਕੰਮ ਕਰਦੇ ਨੂੰ ਕਾਫੀ ਸਮਾਂ ਉੱਪਰੋਂ ਲੰਘ ਜਾਂਦਾ ਤੇ ਉਹ ਬੱਸ ਵਾਲਾ ਵੀ ਗੁੱਸਾ ਕਰਨ ਲੱਗਦਾ ਤੇ ਕਹਿੰਦਾ ਕਿ ਤੁਸੀਂ ਬਹੁਤ ਸਮਾਂ ਖਰਾਬ ਕਰ ਦਿੱਤਾ, ਇੰਨੇ ਨੂੰ ਤਾਂ ਆਪਾਂ ਬਹੁਤ ਅੱਗੇ ਪਹੁੰਚ ਜਾਣਾ ਸੀ। ਇੰਨੇ ਨੂੰ ਉਹ ਇਨਸਾਨ ਆਪਣਾ ਮੋਟਰਸਾਈਕਲ ਲਿਆ ਕੇ ਉੱਥੇ ਲਗਾ ਦਿੰਦਾ ਤੇ ਸਾਰੇ ਉਸ ਨੂੰ ਪੁੱਛਦੇ ਨੇ ਕਿ ਇੰਨਾ ਟਾਈਮ ਲਗਾ ਦਿੱਤਾ, ਇੰਨੇ ਟਾਈਮ 'ਚ ਆਪਾਂ ਬਹੁਤ ਅੱਗੇ ਚੱਲ ਜਾਣਾ ਸੀ। ਉਹ ਕਹਿੰਦਾ ਕੋਈ ਗੱਲ ਨਹੀਂ, ਬਹੁਤ ਗਲਤ ਮੈਂ ਵੀ ਸਿਚੁਏਸ਼ਨ ਵਿੱਚ ਫਸ ਗਿਆ ਸੀ, ਇਸ ਕਰਕੇ ਲੇਟ ਹੋ ਗਿਆ। ਉਹ ਕਹਿੰਦੇ ਨੇ ਚਲੋ ਹੁਣ ਟਾਈਮ ਨਾ ਲਾਓ, ਸਾਰੇ ਚਲੋ ਫਿਰ ਚੱਲਦੇ ਹਾਂ। ਤੇ ਸਾਰੇ ਬੱਸ ਵਿੱਚ ਚੜ੍ਹ ਜਾਂਦੇ ਨੇ ਤੇ ਬੱਸ ਤੁਰ ਪੈਂਦੀ ਹੈ। ਜਦੋਂ ਅੱਗੇ ਜਾ ਕੇ ਵੇਖਦੇ ਨੇ ਤੇ ਬੱਸ ਦਾ ਇੱਕ ਲੰਘੀ ਹੋਈ ਬੱਸ ਦਾ ਬਹੁਤ ਭਿਆਨਕ ਐਕਸੀਡੈਂਟ ਹੁੰਦਾ ਹੈ, ਜਿਸ ਦੇ ਵਿੱਚ ਸਾਰੇ ਲੋਕ ਤਾਂ ਬਚ ਜਾਂਦੇ ਨੇ ਪਰ ਬੱਸ ਦਾ ਕਾਫੀ ਨੁਕਸਾਨ ਹੋ ਜਾਂਦਾ ਹੈ। ਜਦੋਂ ਉਹ ਦੇਖਦੇ ਨੇ ਕਿ ਜੇਕਰ ਅਸੀਂ ਪਹਿਲਾਂ ਤੁਰ ਪੈਂਦੇ ਤੇ ਸ਼ਾਇਦ ਇਸ ਬੱਸ ਦੀ ਜਗ੍ਹਾ ਅਸੀਂ ਹੁੰਦੇ, ਇਸ ਕਰਕੇ ਉਹ ਰੱਬ ਦਾ ਧੰਨਵਾਦ ਕਰਦੇ ਨੇ ਕਿ ਅਸੀਂ ਲੇਟ ਹੋ ਗਏ। ਤੇ ਸਾਰੇ ਉਸ ਇਨਸਾਨ ਨੂੰ ਵੀ ਕਹਿੰਦੇ ਨੇ ਕਿ ਚੰਗਾ ਹੋਇਆ ਤੂੰ ਲੇਟ ਹੋ ਗਿਆ, ਨਹੀਂ ਹੋ ਸਕਦਾ ਇਹਦੀ ਜਗ੍ਹਾ ਆਪਾਂ ਹੁੰਦੇ। ਇਹ ਕਹਾਣੀ ਦਰਅਸਲ ਉਸ ਇਨਸਾਨਾਂ ਦੀ ਨਹੀਂ ਸੀ, ਇਹ ਕਹਾਣੀ ਆਪਣੀ ਸਭ ਦੀ ਹੈ। ਜਦੋਂ ਵੀ ਆਪਾਂ ਕਿਤੇ ਜਾ ਰਹੇ ਹੁੰਦੇ ਹਾਂ, ਆਪਾਂ ਨੂੰ ਇਹ ਚੀਜ਼ ਦਿਸੇ ਕਿ ਕਿਤੇ ਕੋਈ ਜਾਨਵਰ ਮਰਿਆ ਪਿਆ ਹੋਇਆ, ਚਾਹੇ ਉਹ ਬਿੱਲੀ ਹੋਵੇ, ਚਾਹੇ ਕੁੱਤਾ, ਚਾਹੇ ਕੋਈ ਛੋਟੀ ਚੀਜ਼, ਚਾਹੇ ਕੋਈ ਵੱਡੀ ਚੀਜ਼, ਉਹਨੂੰ ਚੱਕ ਕੇ ਜ਼ਰੂਰ ਨੱਪੋ, ਕਿਉਂਕਿ ਉਸ ਇਨਸਾਨ ਨੂੰ ਜਿਹਦੇ ਮਨ ਦੇ ਵਿੱਚ ਦਇਆ ਹੁੰਦੀ ਹੈ ਉਹੀ ਇਹ ਕੰਮ ਕਰਦਾ ਹੈ। ਤੇ ਜੋ ਸਿਰਫ ਆਪਣੇ ਕੰਮ ਨਾਲ ਮਤਲਬ ਰੱਖਦੇ ਨੇ ਉਹ ਫਿਰ ਤੁਸੀਂ ਦੱਸੋ ਕਿੱਦਾਂ ਕਾਮਯਾਬ ਹੋਣਗੇ। ਜਿੱਥੇ ਵੀ ਤੁਹਾਨੂੰ ਇਹ ਚੀਜ਼ ਦਿਸੇ, ਪਹਿਲਾਂ ਸਭ ਤੋਂ ਟੋਆ ਪੱਟੋ ਤੇ ਉਹਦੇ ਵਿੱਚ ਉਹ ਚੀਜ਼ ਨੂੰ ਨੱਪ ਦਿਓ। ਚੰਗੇ ਕਰਮ ਕਰਨਾ ਬਹੁਤ ਜ਼ਰੂਰੀ ਹੈ, ਫੇਰ ਹੀ ਪੀਰ ਮੁਰਸ਼ਿਦ ਖੁਸ਼ ਹੋਣਗੇ ਤੇ ਫੇਰ ਹੀ ਆਪਾਂ ਨੂੰ ਸਭ ਕੁਝ ਮਿਲੇਗਾ। ਤੇ ਜੇਕਰ ਸਿਰਫ ਪੀਰਾਂ ਮੁਰਸ਼ਿਦਾਂ ਨੂੰ ਮੰਨਣਾ ਹੈ, ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨਹੀਂ ਮੰਨਣੀਆਂ, ਤੇ ਫੇਰ ਚਾਹੇ ਜਿੰਨਾ ਮਰਜ਼ੀ ਮੰਨੀ ਜਾਇਓ, ਕੁਝ ਨਹੀਂ ਮਿਲਣਾ। ਜਿੱਥੇ ਵੀ ਜਾਂਦੇ ਤੁਹਾਨੂੰ ਇਹ ਚੀਜ਼ ਮਿਲੇ ਤਾਂ ਕਿਰਪਾ ਕਰਕੇ ਇਹ ਗੱਲ ਜ਼ਰੂਰ ਯਾਦ ਰੱਖਿਓ, ਚਾਹੇ ਤੁਸੀਂ ਲੇਟ ਹੋ ਜਾਓ, ਉਸ ਕੰਮ ਨੂੰ ਕੀਤੇ ਬਿਨਾਂ ਅੱਗੇ ਨਾ ਜਾਇਓ, ਉਸ ਕੰਮ ਦੇ ਵਿੱਚ ਹੀ ਤੁਹਾਡਾ ਫਾਇਦਾ ਹੋਏਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੀ। ਤੇ ਜੇਕਰ ਕੋਈ ਵੀਰ ਸਾਡੇ ਨਾਲ ਆਪਣਾ ਕੋਈ ਵੀ ਦੁੱਖ ਦਰਦ ਸਾਂਝਾ ਕਰਨਾ ਚਾਹੁੰਦਾ ਤੇ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।